ਹਾਂਜੀ ਮੇਰਾ ਵੀਰ, Sohi P B ਸਤਾਸੀ wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪਾਣੀ ਲਾਈ ਜਾਂਦੇ ਆ ਬਾਈ ਕਣਕ ਨੂੰ, ਦੂਜਾ ਪਾਣੀ ਆ ਤੇ ਦੋਵੇਂ ਮੋਟਰਾਂ ਆਪਣੀ ਚੱਲਦੀਆਂ, ਉਹ ਪਰਲੀ ਮੋਟਰ ਵੀ ਆਪਣੀ ਚੱਲੀ ਜਾਂਦੀ ਆ, ਇੱਧਰ ਆਪਣੀ ਜਿਹੜੀ ਜੱਦੀ ਮੋਟਰ ਆ ਇਹ ਵੀ ਚੱਲੀ ਜਾਂਦੀ ਆ। ਸੋ ਅੱਜ ਦੋ ਤਿੰਨ ਗੱਲਾਂ ਆਪਾਂ ਵੀਡੀਓ 'ਚ ਕਰਨੀਆਂ, ਮੇਰਾ ਵੀਰ ਵੀਡੀਓ ਜ਼ਰੂਰ ਪੂਰੀ ਦੇਖ ਲਿਓ ਕਿਉਂਕਿ ਗੱਲਾਂ ਜਿਹੜੀਆਂ ਤੁਹਾਡੇ ਕੰਮ ਆਉਣ ਵਾਲੀਆਂ। ਸੋ ਜਿਹੜੇ ਭਰਾ ਆਪਣੇ ਨਵੇਂ ਆ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਪੁਰਾਣਿਆਂ ਦਾ thank you. ਸੋ ਪਹਿਲਾਂ ਤਾਂ ਗੱਲ ਕਰਦੇ ਹਾਂ ਅੱਜ ਆਪਾਂ ਗੁੱਲੀ ਡੰਡੇ ਦੀ। ਦੇਖੋ ਗੁੱਲੀ ਡੰਡੇ ਦੀਆਂ ਬਹੁਤ ਜਦੋਂ ਕਣਕ ਆਪਾਂ ਬੀਜੀਆਂ ਉਹਦਾ ਪ੍ਰਚਾਰ ਹੋਇਆ ਵੀ ਜਿਹੜੀ ਆਪਣੀ ਬਿਜਾਈ ਸਮੇਂ ਸਪਰੇਅ ਆ, ਜਿਹੜੀ ਕੋਰ ਦੇ ਉੱਤੇ ਸਪਰੇਅ ਕਰਨੀ ਵੀ ਬੀਜਣ ਦੇ ਬਹੱਤਰ ਜਾਂ ਚੌਵੀ ਘੰਟੇ ਦੇ ਵਿੱਚ ਵਿੱਚ ਸਪਰੇਅ ਕਰੋ ਵੀ ਇਹਨੇ ਨਜ਼ਾਰਾ ਲਿਆ ਦੇਣਾ, ਵੀ ਮੁੜ ਕੇ ਜਿਹੜਾ ਤੁਹਾਨੂੰ ਖੇਤ ਦੇ ਵਿੱਚ ਵੜਨ ਦੀ ਲੋੜ ਨਹੀਂ ਪੈਣੀ। ਹੁਣ ਜਿਹੜੇ ਯੂਟਿਊਬਰ ਉਦੋਂ ਕਹਿੰਦੇ ਸੀਗੇ ਵੀ ਨਜ਼ਾਰਾ ਲਿਆ ਦੇਣਾ, ਉਹ ਕੋਈ ਨਹੀਂ ਲੱਭਦਾ, ਕਿਉਂਕਿ ਹੁਣ ਅੱਸੀ ਪਰਸੈਂਟ ਕਿਸਾਨ, ਸੌ ਵਿੱਚੋਂ ਅੱਸੀ ਬੰਦੇ ਦੁਬਾਰੇ ਗੁੱਲੀ ਡੰਡੇ ਦੀ ਸਪਰੇਆਂ ਕਰਵਾਉਂਦੇ ਫਿਰਦੇ ਤੇ ਗੁੱਲੀ ਡੰਡਾ ਜਿਹੜਾ ਝੋਨੇ ਦੀ ਪਨੀਰੀ ਵਾਂਗੂ ਮੱਲੀ ਜਾਂਦਾ ਕਣਕਾਂ ਦੇ ਵਿੱਚ। ਹੁਣ ਨਾ ਤੇ ਤੁਹਾਨੂੰ ਕੋਈ ਉਹ ਕੰਪਨੀ ਵਾਲਾ ਮਿਲਦਾ ਜਿਹੜੇ ਕਲੇਮ ਕਰਦੇ ਸੀਗੇ ਵੀ ਸਾਡੀ ਸਪਰੇਅ ਕਰੋ ਵੀ ਮੁੜ ਕੇ ਗੁੱਲੀ ਡੰਡਾ ਬਿਲਕੁਲ ਖਤਮ ਹੋ ਜਾਊਗਾ। ਉਦੋਂ ਆਪਾਂ ਇੱਕ ਵੀਡੀਓ ਪਾਈ ਸੀਗੀ ਵੀ ਮੇਰਾ ਵੀਰ ਬਾਈ ਮਤਲਬ ਕਿ ਤੁਸੀਂ ਹਵਾ ਵਾਲੇ ਲਿਫਾਫੇ ਨਾ ਬਣੋ ਵੀ ਜਿੱਧਰ ਨੂੰ ਬੁੱਲ ਆ ਗਿਆ ਉੱਧਰ ਨੂੰ ਉੜ ਗਏ। ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ ਤਜਰਬਾ, ਕਿਉਂਕਿ ਖੇਤੀ ਦੇ ਉੱਤੇ ਜਿੰਨੇ ਵੀ ਚੈਨਲ ਕੰਮ ਕਰਦੇ ਆ ਮੈਨੂੰ ਨਹੀਂ ਲੱਗਦਾ ਵੀ ਉਹਦੇ ਵਿੱਚੋਂ ਸੌ ਦੇ ਮਗਰ ਦਸ ਵੀ ਬੰਦੇ ਖੇਤੀ ਕਰਦੇ ਹੋਣਗੇ। ਜ਼ਿਆਦਾਤਰ ਪੇਡ ਪ੍ਰਮੋਸ਼ਨ ਵਾਲੇ ਆ, ਕਦੇ ਜਾ ਕੇ ਟਰੈਕਟਰਾਂ ਦੀ ਵੀਡੀਓ ਪਾ ਦਿੰਦੇ ਆ ਤੇ ਕਦੇ ਜਾ ਕੇ ਟਰਾਲੀਆਂ ਦੀਆਂ ਪਾ ਦਿੰਦੇ ਆ ਤੇ ਕਦੇ ਜਾ ਕੇ ਰੂਟਾਵੇਟਰਾਂ ਦੀਆਂ ਪਾ ਦਿੰਦੇ ਆ। ਕਹਿਣ ਦਾ ਮਤਲਬ ਵੀ ਉਹਨਾਂ ਦਾ ਸਿੱਧਾ ਸਾਦਾ ਟਾਰਗੇਟ ਕਿਸਾਨਾਂ ਨੂੰ ਵੀ ਇੱਕੋ ਇੱਕ ਫੁੱਦੂ ਕੌਮ ਹੈ ਪੰਜਾਬ ਦੇ ਵਿੱਚ, ਵੀ ਜੇ ਆਪਾਂ ਇਹਦੇ ਉੱਤੇ ਕੰਮ ਕਰੀਏ ਤਾਂ ਪੈਸੇ ਆਪਾਂ ਨੂੰ ਵੱਧ ਬਣ ਸਕਦੇ ਆ। ਸੋ ਹੈਗੇ ਵੀ ਫੁੱਦੂ ਆ ਬਾਈ ਆਪਾਂ, ਕਿਉਂਕਿ ਜ਼ਿਆਦਾਤਰ ਬੰਦੇ ਆਪਣੇ ਲਾਈ ਲੱਗ ਆ। ਜੇ ਕੋਈ ਬੰਦਾ ਚੱਜ ਦੀ ਗੱਲ ਦੱਸਦਾ, ਜੇ ਬੰਦਾ ਕਿਸੇ ਚੀਜ਼ ਤੋਂ ਕੋਈ ਰੋਕਦਾ, ਅਗਲਾ ਕਹਿੰਦਾ ਯਾਰ ਇਹ ਛੱਡ ਇਹਨੂੰ ਅੱਗੇ ਸਕਿੱਪ ਕਰ, ਆਪਾਂ ਵੀਡੀਓ ਕੋਈ ਉਹ ਦੇਖਦੇ ਜਿਹਦੇ ਵਿੱਚ ਆਪਾਂ ਨੂੰ ਕੋਈ ਦੱਸੇ ਬੰਦਾ ਵੀ ਆਹ ਪਾ ਤੂੰ ਕਣਕ ਐ ਹੋ ਜੂਗੀ। ਸੋ ਹੁਣ ਆਪਾਂ ਉਸ ਦਿਨ ਇਹ ਕਣਕ ਦੇ ਵਿੱਚ ਇੱਕ ਪ੍ਰੋਡਕਟ ਪਾਇਆ ਸੀਗਾ, ਕੋਈ ਪੇਡ ਪ੍ਰਮੋਸ਼ਨ ਨਹੀਂ ਸੀ, ਬੂਸਟ ਫਲਾਵਰ ਪਲੱਸ ਦੇ ਨਾਂ ਨਾਲ। ਪਾਉਂਦੀ ਸਾਰ ਆਪਾਂ ਨੇ ਕਿਹਾ ਵੀ ਬਾਈ ਮੈਂ ਇਹਨੂੰ ਪਹਿਲੀ ਵਾਰ ਪਾ ਰਿਹਾ, ਪਾਉਣ ਤੋਂ ਬਾਅਦ ਤੁਹਾਨੂੰ ਇਹਦਾ ਜਿਹੜਾ ਰਿਜ਼ਲਟ ਹੈ ਉਹ ਦੱਸੂਗਾ। ਤੇ ਹੁਣ ਮੈਂ ਤੁਹਾਨੂੰ ਉਹਦਾ ਰਿਜ਼ਲਟ ਵੀ ਦੱਸ ਦਿੰਦਾ, ਦਿਮਾਗ ਦੇ ਵਿੱਚ ਚੱਲਦੇ ਚੱਲਦੇ ਗੱਲ ਆ ਗਈ। ਹੁਣ ਆਹ ਜਿਹੜਾ ਖੇਤ ਹੈ ਇਹਦੇ ਵਿੱਚ ਉਹ ਪਾਇਆ ਵਾ ਜਿਹਦੇ ਵਿੱਚ ਇੱਕ ਮਲਟੀ ਕੰਬੀਨੇਸ਼ਨ ਸੀਗਾ ਸਾਰੇ ਤੱਤਾਂ ਦਾ, ਮੈਗਨੀਜ਼, ਜ਼ਿੰਕ, ਕਾਪਰ, ਆਇਰਨ, ਜੋ ਵੀ ਜਿੰਨੇ ਵੀ ਤੱਤ ਕਣਕ ਨੂੰ ਜ਼ਰੂਰਤ ਹੁੰਦੀ ਹੈ। ਤੇ ਆਹ ਨਾਲ ਖੇਤ ਦੇ ਵਿੱਚ ਉਹ ਪਿਆ ਵਾ ਨਹੀਂ ਹੈਗਾ। ਹੁਣ ਤੁਸੀਂ ਕਣਕ ਦੋਵਾਂ ਕਣਕਾਂ ਦੇ ਵਿੱਚ ਫਰਕ ਦੇਖ ਲਓ ਵੀ ਆਹ ਕਣਕ ਦਬੀ ਖੜੀ ਹੈ ਤੇ ਇੱਧਰ ਵਾਲੀ ਕਣਕ ਜਿਹੜੀ ਐਨ ਪੂਰੀ ਸ਼ਾਹ ਕਾਲੀ ਝੋਟੇ ਦੇ ਸਿਰ ਵਾਂਗੂ ਮਤਲਬ ਕਿ ਫਸੇ ਖੜੇ ਆ। ਕਣਕ ਪੂਰੀ ਐਨ ਵਧੀਆ ਗਰੋਥ ਕਰੀ ਵੀ ਹੈ, ਕਿਸੇ ਚੀਜ਼ ਦੀ ਕੋਈ ਇਹਦੇ 'ਚ ਘਾਟ ਮਹਿਸੂਸ ਨਹੀਂ ਹੁੰਦੀ ਵੀ ਕੋਈ ਤੱਤ ਦੀ ਇਹਨੂੰ ਘਾਟ ਹੈ। ਤੇ ਇੱਧਰ ਤੁਸੀਂ ਦੇਖ ਲਓ ਵੀ ਇਹਦੇ ਵਿੱਚ ਜਿਹੜਾ ਫਰਕ ਅੰਨਿਆਂ ਨੂੰ ਵੀ ਦਿਖ ਸਕਦਾ, ਕੈਮਰੇ 'ਚ ਥੋੜ੍ਹਾ ਜਿਹਾ ਘੱਟ ਦਿਖਦਾ, ਜੇ ਉਰੇ ਮਤਲਬ ਕਿ ਅੰਨਾ ਬੰਦਾ ਆ ਕੇ ਖੜ ਜਾਵੇ ਨਾ ਉਹ ਵੀ ਹਲਕੀ ਜਿਹੀ ਅੱਖ ਖੋਲ ਕੇ ਦੱਸ ਸਕਦਾ ਵੀ ਹਾਂ ਵੀ ਆਹ ਕਣਕ ਥੋੜ੍ਹੀ ਜਿਹੀ ਦਬੀ ਵੀ ਆ ਸਾਈਡ ਵਾਲੀ। ਸੋ ਇੱਧਰ ਕਣਕ ਜਿੱਥੇ ਜਿੱਥੇ ਆਪਾਂ ਪਾਇਆ ਉੱਥੇ ਪੂਰੀ ਕਣਕ ਟੌਪ ਦੀ ਹੈ। ਇਹ ਵੀ ਨਹੀਂ ਹੈਗਾ ਵੀ ਸਪੈਸ਼ਲ ਤੁਹਾਨੂੰ ਕੋਈ ਮੈਂ ਇੱਕ ਕਿਆਰਾ ਦਿਖਾ ਰਿਹਾ ਕੋਈ ਵੀ ਹਾਂ ਵੀ ਜਿੱਥੇ ਕਣਕ ਵਧੀਆ ਤੇ ਇੱਧਰ ਪਾਇਆ ਵਾ, ਪਾਉਂਦਿਆਂ ਦੀ ਵੀਡੀਓ ਬਕਾਇਦਾ ਪਈ ਹੈ ਚੈਨਲ ਉੱਤੇ। ਇਹਨੂੰ ਵੀ ਜਿਹੜਾ ਪਾਣੀ ਲੱਗ ਗਿਆ ਤੁਸੀਂ ਦੇਖ ਸਕਦੇ ਹੋ ਗਿੱਲੀ ਆ।
ਤੇ ਇਹਨੂੰ ਕੱਲ ਜਿਹੜਾ ਪਾਣੀ ਲੱਗਿਆ, ਹਲੇ ਵਿੱਚ ਵਿੱਚ ਪਾਣੀ ਖੜਾ ਵੀ ਆ। ਤੇ ਆਹ ਕਣਕ ਦੇਖ ਲਓ, ਤੇ ਨਾਲੇ ਇੱਧਰਲੀ ਸਾਈਡ ਪੂਰਾ ਸ਼ੌਰਾ ਸਪੈਦਿਆਂ ਦਾ ਆ। ਹੁਣ ਵੀ ਇੱਥੇ ਧੁੱਪ ਨਹੀਂ ਆ ਰਹੀ ਤੇ ਉੱਧਰ ਸਾਰੇ ਧੁੱਪ ਆ, ਪਰ ਸ਼ੌਰੇ ਦੇ ਵਿੱਚ ਵੀ ਕਣਕ ਪੂਰੀ ਤਕੜੀ ਖੜੀ ਆ ਤੇ ਇੱਧਰ ਵੀ ਕਣਕ ਪੂਰੀ ਵਧੀਆ ਖੜੀ ਆ। ਇੱਧਰ ਕਣਕ ਦੇ ਵਿੱਚ ਕਿਸੇ ਚੀਜ਼ ਦੀ ਕੋਈ ਘਾਟ ਨਹੀਂ। ਕਹਿਣ ਦਾ ਮਤਲਬ ਵੀ ਜਿੱਥੇ ਆਪਾਂ ਤਜਰਬਾ ਕੀਤਾ, ਉਹ ਪਾਉਣ ਤੋਂ ਬਾਅਦ ਜੇ ਮੈਂ ਅੱਜ ਤੁਹਾਨੂੰ ਦੱਸ ਰਿਹਾ ਵੀ ਇਹ ਚੀਜ਼ ਵਧੀਆ, ਤਾਂ ਉਹਦੇ ਤੁਸੀਂ ਭਰੋਸਾ ਕਰ ਸਕਦੇ ਹੋ, ਠੀਕ ਆ। ਪਰ ਜਿਹੜਾ ਯੂਟਿਊਬਰ ਤੁਹਾਨੂੰ ਸਿੱਧਾ ਹੀ ਕਹਿ ਦਿੰਦੇ ਵੀ ਆਹ ਪਾ ਲਓ, ਇਹਦਾ ਸਾਡੀ ਸੌ ਪਰਸੈਂਟ ਗਰੰਟੀ ਹੈ, ਪਹਿਲਾਂ ਤਾਂ ਉਹਨਾਂ ਨੇ ਦੇਖਿਆ ਕਰੋ ਵੀ ਬੰਦੇ ਨੇ ਤਜਰਬਾ ਕਿ ਉਸ ਚੀਜ਼ ਦਾ ਖੁਦ ਕਰਿਆ ਵਾ ਹੈ ਜਾਂ ਨਹੀਂ ਕਰਿਆ। ਸੋ ਜ਼ਿਆਦਾਤਰ ਬੰਦੇ ਬਗੈਰ ਤਜਰਬਾ ਕਰੇ ਕੰਪਨੀਆਂ ਤੋਂ ਪੈਸੇ ਲੈ ਕੇ ਪ੍ਰਮੋਸ਼ਨਾਂ ਕਰਕੇ ਤੁਹਾਨੂੰ ਜਿਹੜਾ ਲਟਾਉਂਦੇ ਆ। ਸੋ ਇਹੋ ਜਿਹੇ ਬੰਦੇ ਨੂੰ ਤੁਹਾਨੂੰ ਹੁਣ ਬਾਈ ਛਾਂਟੀ ਕਰਨੀ ਪੈਣੀ ਆ, ਆਪਾਂ ਕਿਸੇ ਦੇ ਖਿਲਾਫ ਨਹੀਂ। ਹਰੇਕ ਬੰਦੇ ਦਾ ਚਲੋ ਆਪਣਾ ਕੰਮ ਹੈ, ਉਹਨਾਂ ਨੂੰ ਪੈਸੇ ਦਾ ਲਾਲਚ ਹੋ ਸਕਦਾ, ਉਹਨਾਂ ਨੂੰ ਆਪਣੇ ਚੈਨਲ ਚਲਾਉਣ ਦਾ ਲਾਲਚ ਹੋ ਸਕਦਾ, ਪਰ ਮੇਰਾ ਇੱਕ ਤੁਹਾਡੇ ਨਾਲ ਨਿੱਜੀ ਤੌਰ ਤੇ ਹੈ ਵੀ ਇੱਕ ਐਜ਼ ਏ ਫਾਰਮਰ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਵੀ ਮੇਰਾ ਵੀਰ ਬਿਨਾਂ ਤਜਰਬੇ ਤੇ ਕੋਈ ਚੀਜ਼ ਨਾ ਵਰਤਿਆ ਕਰੋ। ਹੁਣ ਜਿਹੜੀ ਆ ਵਕੀਰਾ ਵਗੈਰਾ ਤੁਸੀਂ ਸਪਰੇਆਂ ਕੀਤੀਆਂ, ਹੁਣ ਸੌ ਵਿੱਚੋਂ ਅੱਸੀ ਬੰਦੇ ਕਾਹਦੇ ਦੁਆਰੇ ਗੁੱਲੀ ਡੰਡੇ ਸਪਰੇਆਂ ਕਰਵਾ ਰਹੇ, ਕਿਉਂਕਿ ਉਹਨਾਂ ਦਾ ਬਾਈ ਤਜਰਬਾ ਨਹੀਂ ਸੀ। ਕਿਉਂਕਿ ਇਹਦੇ ਪਿੱਛੇ ਬਹੁਤ ਚੀਜ਼ਾਂ ਕੰਮ ਕਰਦੀਆਂ ਵੀ ਜਿੱਥੇ ਰਿਜ਼ਲਟ ਜ਼ਿਆਦਾ ਮਿਲਿਆ, ਵਧੀਆ ਮਿਲਿਆ, ਉੱਥੇ ਕੀ ਕਰਨਾ, ਜਿੱਥੇ ਨਹੀਂ ਮਿਲਿਆ ਉੱਥੇ ਕੀ ਕਰਨਾ। ਸਭ ਤੋਂ ਵੱਡਾ ਕਾਰਨ ਤਾਂ ਆਪਣੀ ਸੋਇਲ ਦਾ ਹੁੰਦਾ, ਜਿਹੜੀ ਮਿੱਟੀ ਦਾ ਹੁੰਦਾ, ਠੀਕ ਹੈ। ਪੂਰੇ ਪੰਜਾਬ ਦੇ ਵਿੱਚ ਜਿੱਦਾਂ ਮਿੱਟੀ ਬਾਈ ਇੱਕ ਜਿਹੀ ਨਹੀਂ ਹੈਗੀ, ਕਿਤੇ ਗਿੱਲ ਘੱਟ ਟਾਈਮ ਰਹਿੰਦੀ ਹੈ, ਕਿਤੇ ਗਿੱਲ ਜ਼ਿਆਦਾ ਟਾਈਮ ਰਹਿੰਦੀ ਹੈ, ਕਿਤੇ ਸਿਓਟੇ ਬਾਣ ਹੁੰਦੇ ਜਿੱਥੇ ਗਿੱਲ ਨਾਰਮਲ ਟਾਈਮ ਰਹਿੰਦੀ ਆ। ਸੋ ਇਹ ਚੀਜ਼ਾਂ ਬਹੁਤ ਇਫੈਕਟ ਕਰਦੀਆਂ ਤੁਹਾਨੂੰ, ਪਰ ਕੰਪਨੀ ਇਹ ਨਹੀਂ ਕਹਿੰਦੀ ਵੀ ਇਹ ਕੰਪਨੀ ਤਾਂ ਕਹਿੰਦੀ ਵੀ ਸਾਰੇ ਪੰਜਾਬ 'ਚ ਹੀ ਕਰੀ ਜਾਓ, ਕਿਉਂਕਿ ਉਹਨਾਂ ਨੂੰ ਆਪਣਾ ਵੇਚਣ ਤੱਕ ਮਤਲਬ ਹੈ। ਕਿਉਂਕਿ ਇਹਦੇ ਕਰਕੇ ਬਾਈ ਜਿੱਦਾਂ ਇੱਕ ਮੇਰੇ ਮਤਲਬ ਕਿ ਦਿਮਾਗ 'ਚ ਗੱਲ ਆ ਗਈ ਵੀ ਇੱਕ ਗੋਰੇ ਨੂੰ ਪੁੱਛਿਆ ਵੀ ਖੇਤੀ ਦੇ ਵਿੱਚ ਸਭ ਤੋਂ ਵੱਧ ਪ੍ਰੋਡਕਸ਼ਨ ਲੈਣ ਦਾ, ਸਭ ਤੋਂ ਵਧੀਆ ਪੈਦਾਵਾਰ ਲੈਣ ਦਾ ਵੀ ਕੀ ਤਰੀਕਾ, ਕਿਹੜੀ ਖਾਦ ਹੈ ਜਿਹੜੀ ਖੇਤੀ ਦੇ ਵਿੱਚ ਵਰਤੀ ਜਾਵੇ ਜਿਹਦੇ ਨਾਲ ਹਰ ਫਸਲ ਦੀ ਪੈਦਾਵਾਰ ਵਧੀਆ ਆਵੇ। ਉਹ ਮਤਲਬ ਕਿ ਉਹ ਗੋਰੇ ਨੇ ਪਤਾ ਕੀ ਕਿਹਾ ਬਾਅਦ ਚੋਂ? ਗੋਰਾ ਕਹਿੰਦਾ ਵੀ ਸਭ ਤੋਂ ਜਿਹੜੀ ਖੇਤੀ ਦੇ ਵਿੱਚ ਵਧੀਆ ਪੈਦਾਵਾਰ, ਵਧੀਆ ਪ੍ਰੋਡਕਸ਼ਨ ਲੈਣ ਵਾਸਤੇ ਇੱਕੋ ਇੱਕ ਖਾਦ ਹੈ, go to your field every day. ਵੀ ਜਿਹੜੀ ਤੁਹਾਡੀ ਖੇਤੀ ਆ, ਜਿਹੜੀ ਤੁਹਾਡੀ ਲੈਂਡ ਆ, ਜਿਹੜੀ ਫੀਲਡ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਉੱਥੇ ਤੁਸੀਂ ਐਵਰੀ ਡੇ ਜਾਓ। ਮਤਲਬ ਕਿ ਜਿਹੜੇ ਤੁਹਾਡੇ ਫੁੱਟ ਸਟੈਪ ਹੈ ਤੁਹਾਡੀ ਉਹ ਜ਼ਮੀਨ ਦੇ ਵਿੱਚ ਡੇਲੀ ਪੈਣੇ ਲਾਜ਼ਮੀ ਹੈ, ਸਭ ਤੋਂ ਵੱਡੀ ਖਾਦ ਹੈ। ਹੁਣ ਇਹ ਗੱਲ ਸਾਰਿਆਂ ਦੇ ਪੱਲੇ ਨਹੀਂ ਬਾਈ ਪੈਣੀ ਹੈਗੀ, ਕਿਉਂਕਿ ਅਗਲਾ ਕਹਿੰਦਾ ਯਾਰ ਵੀ ਜਾਣ ਨਾਲ ਕਿੱਦਾਂ ਫਸਲ ਵਧੀਆ ਹੋ ਜੂਗੀ ਖੇਤ ਦੇ ਵਿੱਚ। ਕਈ ਬੰਦੇ ਸੋਚਦੇ ਹੋਣੇ ਵੀ ਪਤਾ ਨਹੀਂ ਡੌਲਾਂ ਦੇ ਉੱਤੇ ਗੇੜਾ ਮਾਰ ਕੇ ਮੁੜਨ ਦੇ ਨਾਲ ਫਸਲ ਵਧੀਆ ਹੋਣੀ, ਐਦਾਂ ਨਹੀਂ ਹੈਗਾ ਬਾਈ। ਉਹਦੇ ਕਹਿਣ ਦਾ ਮਤਲਬ ਇਹ ਹੈ ਵੀ ਜੇ ਅਸੀਂ ਆਪਣੀ ਫੀਲਡ ਦੇ ਵਿੱਚ, ਜਿਹੜੀ ਆਪਾਂ ਫੀਲਡ 'ਚ ਕੰਮ ਕਰ ਰਹੇ ਹਾਂ, ਖੇਤੀ ਦੇ ਵਿੱਚ ਜੇ ਆਪਾਂ ਕੰਮ ਕਰਦੇ, ਉੱਥੇ ਰੋਜ਼ ਜਾਵਾਂਗੇ ਤਾਂ ਆਪਾਂ ਨੂੰ ਜਿਹੜਾ ਉੱਥੇ ਡੇਲੀ ਫਸਲ ਦਾ ਆਪਾਂ ਨੂੰ ਪਤਾ ਲੱਗੂਗਾ ਵੀ ਅੱਜ ਇਹਦੇ ਵਿੱਚ ਇਹ ਤੱਤ ਦੀ ਘਾਟ ਹੈ ਜਾਂ ਇਹਦੇ ਵਿੱਚ ਅੱਜ ਇਹ ਪ੍ਰੋਬਲਮ ਆ ਗਈ ਜਾਂ ਇਹ ਬਿਮਾਰੀ ਆ ਗਈ, ਠੀਕ ਹੈ। ਉਹਨੂੰ ਟਾਈਮ ਟੂ ਟਾਈਮ ਆਪਾਂ ਕੰਟਰੋਲ ਕਰਾਂਗੇ। ਸੋ ਜਿਹੜਾ ਹੁਣ ਗੁੱਲੀ ਡੰਡੇ ਵਾਲਾ ਕੰਮ ਹੋਇਆ, ਗੁੱਲੀ ਡੰਡੇ 'ਚ ਕੋਈ ਬੰਦਾ ਨਾ ਤਾਂ ਉਹਨੇ ਦੇਖਿਆ ਕਦੇ, ਆਪਣਾ ਤਜਰਬਾ ਕੀਤਾ ਖੇਤ ਦੇ ਵਿੱਚ, ਨਾ ਉਹਨੇ ਪਹਿਲਾਂ ਸਪਰੇਅ ਵਰਤੀ ਆ, ਤੇ ਸਿੱਧੀ ਚੱਕ ਕੇ ਜੇ ਗੁਆਂਢੀ ਨੇ ਕਰਾਤੀ ਤਾਂ ਲਿਆ ਲਿਆ ਕੇ ਆਪਾਂ ਕਹਿੰਦੇ ਵੀ ਚੱਲ ਹਜ਼ਾਰ ਕੁ ਰੁਪਈਏ ਦੀ ਪੈਂਦੀ ਆ ਕਿੱਲੇ ਦੀ, ਕੋਈ ਚੱਕਰ ਨਹੀਂ, ਅੱਠ ਸੌ ਦੀ ਸਪਰੇਅ ਆ, ਦੋ ਸੌ ਰੁਪਈਆ ਲੇਬਰ ਆ, ਤਾਂ ਹਜ਼ਾਰ ਰੁਪਈਏ ਨੂੰ, ਕਿਉਂਕਿ ਅੱਜ ਸਾਡੇ ਜ਼ਿਮੀਂਦਾਰ ਛੋਟਾ ਸਮਝਣ ਲੱਗੇ ਕਿੱਲੇ ਦੇ ਹਿਸਾਬ ਨਾਲ।
ਛੋਟਾ ਸਮਝਣ ਦੇ ਪਿੱਛੇ ਪਤਾ ਨਹੀਂ ਤਾਂ ਵੀ ਪੈਸਾ ਜ਼ਿਆਦਾ ਹੋ ਗਿਆ ਜਾਂ ਆਪਣੇ ਕੋਲ ਜਿਹੜਾ ਦਿਮਾਗ ਹੈ, ਦਿਮਾਗ ਦੀ ਘਾਟ ਹੋ ਗਈ। ਰੀਜ਼ਨ ਦੋਏ ਹੋ ਸਕਦੇ, ਜਾਂ ਦਿਮਾਗ ਦੀ ਘਾਟ ਹੈ ਤੇ ਜਾਂ ਪੈਸਾ ਜ਼ਿਆਦਾ ਹੈ। ਜੇ ਦਿਮਾਗ ਦੀ ਘਾਟ ਹੈ ਤਾਂ ਵੀ ਬੰਦਾ ਪੈਸੇ ਦੀ ਬਰਬਾਦੀ ਕਰਦਾ, ਜੇ ਬੰਦੇ ਕੋਲ ਪੈਸਾ ਜ਼ਿਆਦਾ ਹੈ ਤਾਂ ਵੀ ਬੰਦਾ ਪੈਸੇ ਦੀ ਬਰਬਾਦੀ ਕਰਦਾ। ਸੋ ਆਪਾਂ ਚਲੋ ਪੈਸਾ ਜ਼ਿਆਦਾ ਲਾ ਲੈਂਦੇ ਕਿਸੇ ਨੂੰ, ਆਪਾਂ ਇਹ ਤਾਂ ਨਹੀਂ ਕਹਿਣਾ ਵੀ ਦਿਮਾਗ ਦੀ ਘਾਟ, ਅਗਲਾ ਕਹੂਗਾ ਵੀ ਤੂੰ ਕਿਤੇ ਜ਼ਿਆਦਾ ਦਿਮਾਗ ਚੱਕੀ ਫਿਰਦਾ। ਸੋ ਦਿਮਾਗ ਪੈਸਾ ਜ਼ਿਆਦਾ ਕਰਕੇ ਲਾ ਲਓ ਵੀ ਆਪਾਂ ਬਰਬਾਦੀ ਕਰਨ ਲੱਗ ਗਏ। ਸੋ ਇਹਦੇ ਪਿੱਛੇ ਦਾ ਗੁੱਲੀ ਡੰਡੇ ਦਾ ਮੇਨ ਰੀਜ਼ਨ ਹੈ ਬਾਈ, ਮਤਲਬ ਕਿ ਜਿਹੜੀ ਆਪਣੀ ਸੋਇਲ, ਆਪਣੀ ਮਿੱਟੀ, ਕਿਉਂਕਿ ਕੰਪਨੀ ਜਿਹੜੀ ਉਹ ਉਹ ਤਾਂ ਕਹਿੰਦੀ ਹੈ ਵੀ ਜਿੱਥੇ ਦਸ ਤੋਂ ਪੰਦਰਾਂ ਦਿਨ ਬੀਜੇ ਤੋਂ ਬਾਅਦ ਗਿੱਲ ਰਹਿੰਦੀ ਹੈ, ਜੇ ਆਪਾਂ ਚੌਵੀ ਤੋਂ ਅੜਤਾਲੀ ਘੰਟੇ ਦੇ ਵਿੱਚ ਸਪਰੇਅ ਕਰਦੇ ਹਾਂ ਤਾਂ ਉੱਥੇ ਜਿਹੜਾ ਇਹਦਾ ਰਿਜ਼ਲਟ ਮਿਲਦਾ, ਠੀਕ ਆ। ਫਿਰ ਨਾ ਤਾਂ ਹੁਣ ਰੇਤੇ ਵਾਲਿਆਂ ਨੂੰ ਰਿਜ਼ਲਟ ਮਿਲਣਾ ਤੇ ਨਾ ਹੀ ਡਾਕਰ ਵਾਲਿਆਂ ਨੂੰ ਮਿਲਣਾ, ਕਿਉਂਕਿ ਡਾਕਰ ਦੇ ਵਿੱਚ ਡਲਾ ਪੈ ਜਾਂਦਾ। ਉਹ ਕਹਿੰਦੇ ਵੀ ਡਲਾ ਵੀ ਨਾ ਖੇਤ ਦੇ ਵਿੱਚ ਹੋਵੇ ਤੇ ਮਿੱਟੀ ਬਿਲਕੁਲ ਪਿਓਰ ਸ਼ੱਕਰ ਵਾਂਗੂ ਭੁਰਭੁਰੀ ਹੋਵੇ, ਵੀ ਉੱਥੇ ਰਿਜ਼ਲਟ ਮਿਲਣਾ। ਤੇ ਉਹ ਹੁਣ ਪੂਰੇ ਪੰਜਾਬ ਦੇ ਵਿੱਚ ਨਾ ਤੇ ਉਹੀ ਜਿਹੀ ਜ਼ਮੀਨ ਹੈ ਤੇ ਨਾ ਹੀ ਉਹੋ ਜਿਹਾ ਮਤਲਬ ਕਿ ਕਹਿਣ ਦਾ ਮਤਲਬ ਵੀ ਬੰਦਿਆਂ ਦੇ ਦਿਮਾਗ ਹੈ। ਸੋ ਆਪਾਂ ਜਦੋਂ ਕੰਪਨੀ ਇੱਕ ਪਾਸੇ ਚੀਜ਼ਾਂ ਲੁਕੋ ਕੇ ਆਪਾਂ ਨੂੰ ਕਹਿ ਦਿੰਦੀ ਵੀ ਉਹਨਾਂ ਨੂੰ ਬਸ ਕਰੀ ਚੱਲੋ, ਗੁੱਲੀ ਡੰਡਾ ਖਤਮ ਹੋ ਜਾਊਗਾ। ਸੋ ਸਭ ਤੋਂ ਇੱਕ ਵੱਡੀ ਗੱਲ ਇਹ ਆ ਵੀ ਆਪਾਂ ਵੀਡੀਓ 'ਚ ਉਦੋਂ ਵੀ ਕਿਹਾ ਸੀਗਾ ਜਦੋਂ ਇਸ ਸਪਰੇਅ ਦਾ ਪੂਰਾ ਦੌਰ ਚੱਲ ਰਿਹਾ, ਆਪਾਂ ਕਿਹਾ ਵੀ ਬਾਈ ਨਾ ਕਰੋ, ਤੁਹਾਨੂੰ ਪ੍ਰੋਪਰ ਇਹਦਾ ਰਿਜ਼ਲਟ ਨਹੀਂ ਮਿਲਣਾ ਪੂਰੇ ਪੰਜਾਬ ਦੇ ਵਿੱਚ। ਹੋ ਸਕਦਾ ਵੀ ਵੀਹ ਕਿੱਲਿਆਂ ਦੇ ਮਗਰ ਕਿਤੇ ਚਾਰ ਕਿੱਲਿਆਂ ਦੇ ਵਿੱਚ ਮਿਲ ਜਾਵੇ, ਪਰ ਸੋਲਾਂ ਕਿੱਲਿਆਂ ਵਾਲਿਆਂ ਨੇ ਰੋਣਾ ਹੀ ਰੋਣਾ। ਉਹੀ ਚੀਜ਼ ਹੁਣ ਹੋ ਰਹੀ ਹੈ, ਗੁੱਲੀ ਡੰਡੇ ਸਪਰੇਆਂ ਜਿਹੜੀਆਂ ਦੁਬਾਰੇ ਚੱਲ ਰਹੀਆਂ ਮਾਰੋ ਮਾਰ, ਖਰਚਾ ਹੋ ਗਿਆ ਡਬਲ। ਤੇ ਉਹ ਤੇ ਬਾਅਦ ਚਲੋ ਖਰਚਾ ਆਪਾਂ ਕਹਿੰਦੇ ਨੇ ਕੋਈ ਚੱਕਰ ਨਹੀਂ ਯਾਰ, ਇਹਦਾ ਵਾਧਾ ਘਾਟਾ ਖੇਤੀ ਦੇ ਵਿੱਚ ਬਣਿਆ ਵਾ, ਪਰ ਜਿਹੜੀ ਆਪਾਂ ਸਪਰੇਅ ਕਰਕੇ ਇੱਕ ਜ਼ਹਿਰ ਪਾਤਾ ਦਾਣਿਆਂ ਦੇ ਵਿੱਚ, ਫਸਲ ਦੇ ਵਿੱਚ, ਮਿੱਟੀ ਦੇ ਵਿੱਚ, ਉਹ ਕਿੱਥੇ ਜਾਊਗਾ? ਕਿਉਂਕਿ ਜਦੋਂ ਇਹ ਕੋਈ ਗੱਲ ਕਰਦਾ ਅਗਲਾ ਕਹਿੰਦਾ ਵੀ ਇਹ ਕਿਸਾਨ ਵਿਰੋਧੀ ਆ, ਵੀ ਪਤਾ ਨਹੀਂ ਕਿਸਾਨ ਜ਼ਹਿਰਾਂ। ਪਰ ਕੁਛ ਹੱਦ ਤੱਕ ਅਸੀਂ ਇਹ ਚੀਜ਼ਾਂ ਕਰ ਰਹੇ ਹਾਂ। ਮੇਰਾ ਵੀਰ ਕੰਟਰੋਲ ਕਰੋ ਇਹਨਾਂ ਨੂੰ, ਜਿੱਥੇ ਜਿਹੜੀ ਚੀਜ਼ ਦੀ ਲੋੜ ਨਹੀਂ ਹੈਗੀ ਉਹ ਜ਼ਹਿਰ ਆਪਾਂ ਨੂੰ ਨਾ ਮਿੱਟੀ ਦੇ ਪਾਉਣ ਦੇ ਵਿੱਚ ਲੋੜ ਹੈ, ਨਾ ਹੀ ਆਪਾਂ ਨੂੰ ਫਸਲ ਦੇ ਵਿੱਚ। ਕਿਉਂਕਿ ਸਭ ਤੋਂ ਵੱਧ ਜੇ ਦੇਖਿਆ ਜਾਵੇ ਹਸਪੀਟਲਾਂ ਦੇ ਵਿੱਚ ਹੁਣ ਵੀਟ ਅਲਰਜੀ ਦੀ ਪ੍ਰੋਬਲਮ ਆ ਰਹੀ ਹੈ, ਕਣਕ ਤੋਂ ਅਲਰਜੀ। ਉਹਦੇ ਕਣਕ ਤੋਂ ਅਲਰਜੀ ਹੋ ਕਿਉਂ ਰਹੀ ਆ? ਇਸੇ ਕਰਕੇ ਹੋ ਰਹੀ ਵੀ ਆਪਾਂ ਜਿਹੜੀਆਂ ਦੁਰਵਰਤੋਂ ਕਰ ਰਹੇ ਹਾਂ ਹਰ ਚੀਜ਼ ਦੀ। ਕਿਉਂਕਿ ਹੁਣ ਇੱਕ ਮੈਂ ਯੂਰੀਏ ਦੀ ਵੀਡੀਓ ਪਾਈ ਸੀਗੀ ਤੇ ਮੈਂ ਤਾਂ ਸੋਚਦਾ ਸੀਗਾ ਵੀ ਚਲੋ ਯਾਰ ਜ਼ਿਮੀਂਦਾਰ ਇੰਨੇ ਪਾਗਲ ਨਹੀਂ ਹੈਗੇ, ਕਿਉਂਕਿ ਜਿੱਦਾਂ ਸਰਕਾਰ ਨੇ ਕਿਹਾ ਵੀ ਦਸ ਥੈਲਿਆਂ ਦੀ ਲੋੜ ਆ ਤੇ ਫਾਰਮਰ ਜਿਹੜਾ ਉਹ ਚਾਲੀ ਚਾਲੀ ਥੈਲੇ ਵਰਤ ਰਿਹਾ। ਤੇ ਉੱਥੇ ਇੱਕ ਭਰਾ ਦਾ ਆਪਣੇ ਦਾ ਵੀਰ ਦਾ ਕਮੈਂਟ ਆਇਆ, ਜਾਂ ਤੁਸੀਂ ਜਾ ਕੇ ਪੜ੍ਹ ਲਿਓ ਪਿਆ ਵੀ ਹੋਣਾ, ਉਹ ਕਹਿੰਦਾ ਵੀ ਬਾਈ ਮੇਰੇ ਲਾਗੇ ਮੱਕੀ ਦੇ ਵਿੱਚ ਬੰਦੇ ਨੇ ਪਚਵੰਜਾ ਤੋਂ ਸੱਠ ਥੈਲੇ ਜਿਹੜੇ ਯੂਰੀਏ ਦੇ ਪਾਤੇ, ਪਤਾ ਨਹੀਂ ਉਹਨੇ ਪੰਜ ਪੰਜ ਕਿੱਲੇ ਮੱਕੀ ਦੱਸੀ, ਪਤਾ ਨਹੀਂ ਅੱਠ ਕਿੱਲੇ, ਮੇਰੇ ਕਨਫਰਮ ਨਹੀਂ ਹੈਗਾ। ਵੀ ਕਹਿਣ ਦਾ ਮਤਲਬ ਵੀ ਉਹਨੇ ਦਸ ਗੁਣਾ ਯੂਰੀਆ ਜਿਹੜਾ ਉਹਦੇ 'ਚ ਵਰਤਿਆ, ਔਰ ਯੂਰੀਆ ਵੀ ਕਿੱਦਾਂ ਵਰਤਿਆ, ਵੀ ਆਪਣੇ ਡਿੱਗੀ ਦੇ ਵਿੱਚ ਥੈਲੇ ਖੋਲ ਕੇ ਸਿੱਟੇ, ਪਾਣੀ ਦੇ ਥਰੂ ਯੂਰੀਆ ਵਰਤਿਆ। ਹੁਣ ਦੇਖੋ ਵੀ ਇਹੋ ਜਿਹੇ ਮੂਰਖ ਸ਼ਾਇਦ ਕੋਈ ਪੰਜਾਹ ਮਗਰ ਇੱਕ ਦੋ ਹੋਣ, ਪਰ ਉਹ ਪੰਜਾਹ ਮਗਰ ਜੇ ਇੱਕ ਦੋ ਵੀ ਹੋਏ ਨਾ, ਉਹ ਦਸ ਪੰਦਰਾਂ ਫਾਰਮਰ ਦਾ ਜਿਹੜਾ ਯੂਰੀਆ ਨੁਕਸਾਨ ਕਰ ਦਿੰਦੇ ਆ। ਸੋ ਇਹੋ ਜਿਹੀ ਚੀਜ਼ਾਂ ਤੋਂ ਮੇਰਾ ਵੀਰ ਮਤਲਬ ਕਿ ਬਚਾਅ ਕਰੋ, ਥੋੜ੍ਹਾ ਜਿਹਾ ਮਿਹਨਤ ਵੱਲ ਭਰੋਸਾ ਰੱਖੋ। ਜਿਹੜੇ ਯੂਰੀਆ ਤੁਸੀਂ ਕਹਿੰਦੇ ਨੇ ਵੀ ਖਾਲਾਂ ਦੇ ਵਿੱਚ ਯੂਰੀਆ ਸਿੱਟ ਕੇ ਪ੍ਰੋਪਰ ਰਿਜ਼ਲਟ ਮਿਲਦਾ, ਉਹਦੇ ਨਾਲ ਬਾਈ ਸਭ ਤੋਂ ਵੱਧ ਨੁਕਸਾਨ ਸਾਡੇ ਜਿਹੜਾ ਪਾਣੀ ਦਾ ਹੁੰਦਾ, ਜਦੋਂ ਮਿੱਟੀ ਦੇ ਵਿੱਚ ਘੁਲ ਕੇ ਯੂਰੀਆ ਲੀਚ ਡਾਊਨ ਹੁੰਦਾ। ਕਿਉਂਕਿ ਕੋਈ ਵੀ ਫਸਲ ਹੈ ਉਹਨੇ ਖਾਦ ਉਨੀ ਕੁ ਲੈਣੀ ਹੈ ਜਿੰਨੀ ਕੁ ਉਹਨੂੰ ਭੁੱਖ ਹੈ। ਹੁਣ ਇਨਸਾਨ ਉਨੀ ਕੁ ਰੋਟੀ ਖਾਂਦਾ ਵੀ ਜਿੰਨੀ ਕੁ ਉਹਨੂੰ ਭੁੱਖ ਹੈ, ਉਹੀ ਚੀਜ਼ ਫਸਲ ਦੇ ਵਿੱਚ ਵੀ, ਇਹਦੇ ਵਿੱਚ ਵੀ ਜਾਨ ਹੈ। ਇਹਨੇ ਤੱਤ ਜਾਂ ਨਾਈਟ੍ਰੋਜਨ ਜਾਂ ਫਾਸਫੋਰਸ ਉਨੀ ਓ ਲੈਣੀ ਜਿੰਨੀ ਇਹਨੂੰ ਜ਼ਰੂਰਤ ਹੈ। ਬਾਕੀ ਲੀਚ ਡਾਊਨ ਹੋ ਕੇ ਸਾਰੀ ਬਾਈ ਥੱਲੇ ਪਾਣੀ 'ਚ ਜਾਣੀ ਹੈ ਤੇ ਉਹ ਪਾਣੀ ਫਿਰ ਪੀਣਾ ਕਿਹਨੇ, ਉਹ ਅਸੀਂ ਉਹ ਪੀਣਾ। ਮੁੜ ਕੇ ਜਿਹੜਾ ਸਾਡਾ ਫਿਰ ਸਿਹਤ ਦਾ ਨੁਕਸਾਨ, ਕਿਸੇ ਵੀ ਹਸਪੀਟਲ 'ਚ ਚਲੇ ਜਾਓ ਭਰੇ ਪਏ ਆ। ਉਹਦੇ ਪਿੱਛੇ ਦਾ ਇਹ ਨਹੀਂ ਹੈਗਾ ਮੈਂ ਕਹਿੰਦਾ ਵੀ ਸੌ ਪਰਸੈਂਟ ਆ ਜਿਹੜੇ ਜਾਂ ਸੌ ਪਰਸੈਂਟ ਵੀ ਫਾਰਮਰ ਹੀ ਉਹਦਾ ਜ਼ਿੰਮੇਵਾਰ ਆ, ਉਹਦੇ ਮਗਰ ਫੈਕਟਰੀਆਂ ਵੀ ਜ਼ਿੰਮੇਵਾਰ ਆ, ਉਹਦੇ ਮਗਰ ਸ਼ਰਾਬ ਦੀਆਂ ਫੈਕਟਰੀਆਂ, ਕੱਪੜੇ ਦੀਆਂ ਫੈਕਟਰੀਆਂ ਜਾਂ ਹੋਰ ਵੀ ਜਿਹੜੇ ਮਤਲਬ ਕਿ ਅਦਾਰੇ ਉਹ ਜ਼ਿੰਮੇਵਾਰ ਹੈਗੇ ਆ, ਪਰ ਕਿਤੇ ਨਾ ਕਿਤੇ ਉਹਦੇ 'ਚ ਫਾਰਮਰ ਵੀ ਹੁਣ ਜ਼ਿੰਮੇਵਾਰ ਹੈਗੇ ਆ, ਜਿਹੜੇ ਪੰਜਾਹ ਦੇ ਮਗਰ ਦੋ ਕਹੇ ਜਿਹੇ ਹੁੰਦੇ ਆ ਬੇਵਕੂਫ ਜਿਹੜੇ ਨਜਾਇਜ਼ ਵਰਤੋਂ ਕਰਦੇ ਆ। ਸੋ ਇੰਨੀਆਂ ਗੱਲਾਂ ਮਾਰਨ ਦਾ ਬਾਈ ਮੈਂ ਚਲੋ ਪਾਣੀ ਲਾਉਂਦਾ ਸੀਗਾ, ਮੈਂ ਸੋਚਿਆ ਵੀ ਦੋ ਚਾਰ ਗੱਲਾਂ ਤੁਹਾਡੇ ਨਾਲ ਕਰ ਲਵਾਂ। ਗੱਲਾਂ ਹੋਰ ਵੀ ਬਹੁਤ ਆ, ਵੀਡੀਓ ਕਈ ਬੰਦੇ ਲੰਬੀ ਹੋ ਜਾਂਦੀ ਆ ਤੇ ਫਿਰ ਦੇਖਣ ਲੱਗੇ ਕਈ ਬੰਦੇ ਸੋਚਦੇ ਆ ਵੀ ਐਵੇਂ ਭਕਾਈ ਮਾਰੀ ਜਾਂਦਾ। ਸੋ ਮੇਰਾ ਵੀਰ ਥੋੜ੍ਹਾ ਜਿਹਾ ਚੀਜ਼ ਵੱਲ ਜ਼ਰੂਰ ਧਿਆਨ ਦਿਓ, ਬਿਨਾਂ ਤਜਰਬੇ ਤੋਂ ਚੀਜ਼ ਨਾ ਵਰਤੋ, ਇਕੱਲੇ ਯੂਟਿਊਬਰਾਂ ਦੇ ਮਗਰ ਲੱਗ ਕੇ ਨਾ ਉਹ ਕਰੋ। ਜੇ ਕੋਈ ਯੂਟਿਊਬਰ ਤੁਹਾਨੂੰ ਲੱਗਦਾ ਵੀ ਹਾਂ ਵੀ ਇਹਦੀ ਵਾਕਈ ਕੋਈ ਚੀਜ਼ ਚੰਗੀ ਸਾਨੂੰ ਦੱਸਦਾ ਵੀ ਜਿਹਦਾ ਸਾਨੂੰ ਫਾਇਦਾ ਮਿਲਿਆ, ਉਹੋ ਜਿਹੇ ਬੰਦੇ ਛਾਂਟ ਲਓ, ਠੀਕ ਆ। ਜਿਹੜੇ ਪੇਡ ਪ੍ਰਮੋਸ਼ਨ ਵਾਲੇ, ਜਿੱਦਾਂ ਤੁਹਾਨੂੰ ਦੱਸਿਆ ਵੀ ਕੋਈ ਕਦੇ ਜਾ ਕੇ ਰੂਟਾਵੇਟਰਾਂ ਦੀ ਦੁਕਾਨ ਤੇ ਖੜ੍ਹ ਕੇ ਰੂਟਾਵੇਟਰਾਂ ਦੀ ਪਾਤੀ, ਕਦੇ ਟਰਾਲੀਆਂ ਦੀ ਪਾਤੀ, ਕਦੇ ਟਰੈਕਟਰਾਂ ਦੀ ਪਾਤੀ, ਉਹਨਾਂ ਦਾ ਕੰਮ ਹੁੰਦਾ ਪੈਸੇ ਕਮਾਉਣਾ। ਕਦੇ ਉਹਨਾਂ ਨੇ ਖੇਤੀ ਦੀ ਸਪਰੇਅ ਦੀ ਪਾਤੀ, ਉਹ ਤੁਹਾਨੂੰ ਨਹੀਂ ਦੱਸ ਸਕਦੇ। ਸਹੀ ਸਲਾਹ ਤੁਹਾਨੂੰ ਉਹੀ ਬੰਦਾ ਦੇ ਸਕਦਾ ਜਿਹੜਾ ਖੁਦ ਖੇਤੀ ਕਰਦਾ ਹੋਵੇ, ਜਿਹਨੇ ਖੇਤੀ ਆਪਣੇ ਖੇਤੀ ਦਾ ਕੰਮ ਆਪਣੇ ਤੇ ਹੰਢਾਇਆ ਹੋਵੇ। ਸੋ ਆਪਣੀ ਤਾਂ ਕੋਸ਼ਿਸ਼ ਆ ਵੀ ਤੁਹਾਡਾ ਵੱਧ ਤੋਂ ਵੱਧ ਫਾਇਦਾ ਹੋਵੇ ਤੇ ਜ਼ਮੀਨ ਦੀ ਜਿਹੜੀ ਸਿਹਤ ਆ ਉਹ ਵੀ ਬਚੇ, ਤੁਹਾਡਾ ਪੈਸਾ ਵੀ ਬਚੇ। ਸੋ ਗੱਲਾਂ ਚਲੋ ਬਹੁਤ ਹੋ ਗਈਆਂ, ਬਾਕੀ ਜਿਹੜੇ ਭਰਾ ਨਵੇਂ ਚੈਨਲ ਨੂੰ ਜਰੂਰ ਕਰ ਲਿਓ ਸਬਸਕ੍ਰਾਈਬ, ਪੁਰਾਣਿਆਂ ਦਾ thank you.